ਆਹ ਲਓ ਬੇਟਾ, ਜਿਹੜਾ ਪਟਾਕਾ ਮਾਰਿਆ ਸੀ, ਇਹ ਉਹਦਾ ਗਿਫ਼ਟ ਹੈ, ਠੀਕ ਹੈ? ਜੇ ਅਕਾਊਂਟਸ ਦਾ ਪੇਪਰ ਵਧੀਆ ਹੋਇਆ ਸੀ ਨਾ, ਉਦਾਂ ਖੁਸ਼ੀ ਮਨਾਉਂਦਾ, ਸ਼ਹਿਰ 'ਚ ਪਟਾਕੇ ਮਾਰ ਕੇ ਥੋੜੀ ਮਨਾਉਣੇ।
ਆਹ ਲਓ ਬੇਟਾ, ਜਿਹੜਾ ਪਟਾਕਾ ਮਾਰਿਆ ਸੀ, ਉਹਦਾ ਗਿਫ਼ਟ'। ਪੰਜਾਬ ਪੁਲਿਸ ਨੇ ਮੁੰਡੇ ਦੇ ਘਰ ਆ ਕੇ ਚਲਾਨ ਕੱਟ ਦਿੱਤਾ ਹੈ। ਅੱਗੇ ਉਹ ਮੁੰਡਾ ਕਹਿੰਦਾ ਕਿ ਮੇਰਾ ਅਕਾਊਂਟਸ ਦਾ ਪੇਪਰ ਵਧੀਆ ਹੋਇਆ ਸੀ, ਮੈਂ ਇਸੇ ਕਰਕੇ ਸ਼ਹਿਰ ਦੇ ਵਿੱਚ ਬੁਲਟ ਦੇ ਪਟਾਕੇ ਪਾ ਰਿਹਾ ਸੀ। ਪੁਲਿਸ ਵੀ ਕਹਿੰਦੀ ਫਿਰ ਆ ਫੜੋ ਆਪਣਾ ਚਲਾਨ ਤੇ ਆ ਤੁਹਾਡੇ ਪਟਾਕੇ ਮਾਰਨ ਦਾ ਗਿਫ਼ਟ ਹੈ। ਇਹ ਵੀਡੀਓ ਹੁਸ਼ਿਆਰਪੁਰ ਤੋਂ ਸਾਹਮਣੇ ਆਈ ਹੈ, ਜਿੱਥੇ ਕੁਝ ਨੌਜਵਾਨ ਜਿਹੜੇ ਸਨ ਉਹ ਬੁਲਟ ਦੇ ਉੱਤੇ ਪਟਾਕੇ ਮਾਰਦੇ ਨਜ਼ਰ ਆਏ। ਇਸ ਦੌਰਾਨ ਇੱਕ ਨੌਜਵਾਨ ਦਾ ਕਹਿਣਾ ਸੀ ਕਿ ਉਸ ਦਾ ਅਕਾਊਂਟਸ ਦਾ ਪੇਪਰ ਵਧੀਆ ਹੋਇਆ, ਇਸੇ ਕਰਕੇ ਉਹ ਸ਼ਹਿਰ ਦੇ ਵਿੱਚ ਬੁਲਟ ਦੇ ਪਟਾਕੇ ਪਾ ਰਿਹਾ ਸੀ ਅਤੇ ਇਸੇ ਦੌਰਾਨ ਜਦੋਂ ਪੁਲਿਸ ਨੇ ਉਸ ਨੂੰ ਦੇਖਿਆ ਤਾਂ ਉੱਥੋਂ ਨੌਜਵਾਨ ਫਰਾਰ ਹੋ ਗਿਆ ਸੀ। ਪੁਲਿਸ ਨੇ ਵੀ ਫਿਰ ਘਰ ਜਾ ਕੇ ਇਸ ਨੌਜਵਾਨ ਮੁੰਡੇ ਦਾ ਚਲਾਨ ਕਰ ਦਿੱਤਾ ਅਤੇ ਕਿਹਾ ਕਿ ਅੱਗੇ ਤੋਂ ਭਵਿੱਖ ਦੇ ਵਿੱਚ ਉਹ ਕਦੇ ਵੀ ਬੁਲਟ ਦੇ ਪਟਾਕੇ ਸ਼ਹਿਰ ਦੇ ਵਿੱਚ ਜਾ ਕੇ ਨਾ ਮਾਰੇ।
ਲਿਓ ਕਾਕਾ, ਆਰਸੀ ਦਿਓ। ਆਹ ਲਓ ਬੇਟਾ, ਜਿਹੜਾ ਪਟਾਕਾ ਮਾਰਿਆ ਸੀ, ਇਹ ਉਹਦਾ ਗਿਫ਼ਟ ਹੈ, ਠੀਕ ਹੈ? ਜੇ ਅਕਾਊਂਟਸ ਦਾ ਪੇਪਰ ਵਧੀਆ ਹੋਇਆ ਸੀ ਨਾ, ਉਦਾਂ ਖੁਸ਼ੀ ਮਨਾਉਂਦਾ, ਸ਼ਹਿਰ 'ਚ ਪਟਾਕੇ ਮਾਰ ਕੇ ਥੋੜੀ ਮਨਾਉਣੇ, ਠੀਕ ਹੈ? ਹਾਂ, ਅੱਗੇ ਤੋਂ ਧਿਆਨ ਰੱਖਣਾ ਤੇ ਆਪਣੇ ਦੋਸਤਾਂ ਨੂੰ ਵੀ ਦੱਸਣਾ ਕਿ ਜੇ ਪੇਪਰ ਵਧੀਆ ਹੋਇਆ ਹੋਵੇ ਤੇ ਸ਼ਹਿਰ 'ਚ ਪਟਾਕੇ ਨਹੀਂ ਮਾਰਨੇ, ਜਾ ਕੇ ਪੇਰੈਂਟਸ ਨਾਲ ਜਿਹੜੀ ਖੁਸ਼ੀ ਹੈ ਉਹ ਮਨਾਉਣੀ ਹੈ। ਇਹ ਆਪਣਾ ਗਿਫ਼ਟ ਹੈ, ਇਹ ਸੰਭਾਲ ਕੇ ਰੱਖੀ ਤੇ ਗਾਂਹ ਤੋਂ ਸ਼ਹਿਰ 'ਚ ਪਟਾਕਾ ਨਹੀਂ ਮਾਰਨਾ, ਠੀਕ ਹੈ? Thank you. ਮਹਿਸੂਸ ਹੁੰਦੀ ਤੈਨੂੰ ਗਲਤੀ ਆਪਣੀ? ਹਾਂ, ਅੱਗੇ ਤੋਂ ਨਹੀਂ ਕਰਨਾ।
ਪੁਲਿਸ ਨੇ ਉਸ ਨੂੰ ਸਮਝਾਇਆ ਵੀ ਹੈ ਕਿ ਜੇਕਰ ਉਸ ਨੂੰ ਅਕਾਊਂਟਸ ਦਾ ਪੇਪਰ ਵਧੀਆ ਹੋਣ ਦੀ ਖੁਸ਼ੀ ਸੀ, ਉਸ ਨੂੰ ਚਾਅ ਸੀ, ਤਾਂ ਘਰੇ ਆ ਕੇ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ, ਆਪਣੇ ਦੋਸਤਾਂ ਦੇ ਨਾਲ ਮਨਾਉਂਦਾ, ਨਾ ਕਿ ਬੁਲਟ ਦੇ ਪਟਾਕੇ ਵਜਾ ਕੇ ਖੁਸ਼ੀ ਮਨਾਉਂਦਾ। ਫਿਲਹਾਲ ਪੁਲਿਸ ਨੇ ਮੁੰਡੇ ਦੇ ਘਰ ਜਾ ਕੇ ਉਸ ਦਾ ਚਲਾਨ ਕੱਟਿਆ, ਨੌਜਵਾਨ ਨੂੰ ਸਮਝਾਇਆ ਹੈ ਅਤੇ ਨਾਲ ਦੀ ਨਾਲ ਨੌਜਵਾਨ ਨੂੰ ਕਿਹਾ ਹੈ ਕਿ ਉਹ ਆਪਣੇ ਦੋਸਤਾਂ ਨੂੰ ਵੀ ਸਮਝਾਵੇ ਕਿ ਉਹ ਭਵਿੱਖ ਦੇ ਵਿੱਚ ਬੁਲਟ ਦੇ ਪਟਾਕੇ ਨਾ ਵਜਾਇਆ ਕਰਨ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.